ਪੰਜਾਬ ਦੇ ਵਿੱਚ ਹੋਈ ਬਰਸਾਤ ਤੇ ਗੜੇਮਾਰੀ ਨਾਲ ਮੌਸਮ ਨੇ ਇੱਕ ਵਾਰ ਮੋੜ ਤੋ ਮਿਜ਼ਾਜ ਬਦਲੇ ਇਸ ਬਾਰਿਸ਼ ਨੂੰ ਕਣਕ ਦੀ ਫਸਲ ਲਈ ਕਾਫੀ ਲਾਭਦਾਇਕ ਵੀ ਮੰਨਿਆ ਜਾ ਰਿਹਾ ਹੈ ਇਸ ਵਾਰ ਸਰਦੀ ਦਾ ਸੀਜ਼ਨ ਘੱਟ ਚੱਲਣ ਕਾਰਨ ਕਣਕ ਦਾ ਝਾੜ ਕਾਫੀ ਘੱਟ ਰਹਿਣ ਦਾ ਖਸ਼ਾ ਜਤਾਇਆ ਜਾ ਰਿਹਾ ਸੀ ਪਰ ਬੀਤੀ ਦਿਨੀ ਹੋਈ ਬਰਸਾਤ ਨਾਲ ਝਾੜ ਦੇ ਵਿੱਚ ਵਾਧਾ ਹੋਣ ਦਾ ਅੰਦਾਜ਼ਾ ਵੀ ਲਗਾਇਆ ਜਾ ਰਿਹਾ ਹੈ ਉੱਥੇ ਉਹਨਾਂ ਕੁਝ ਦਿਨ ਮੌਸਮ ਸਾਫ਼ ਰਹਿਣ ਦੇ ਅਸਾਰ ਵੀ ਜਤਾਏ ਜਾ ਰਹੇ ਨੇ ਦੱਸਦੇ ਕਿ ਮੌਸਮ ਵਿਭਾਗ ਦਾ ਕਹਿਣ ਹੈ ਕਿ ਨਵੇਂ ਪੱਛਮੀ ਪ੍ਰਭਾਵ ਕਾਰਨ ਮੁਰ ਤੋਂ ਬਰਸਾਤ ਹੋ ਸਕਦੀ ਹੈ ਉੱਥੇ ਮੌਸਮ ਵਿਭਾਗ ਨੇ ਵੀ ਕਿਹਾ ਪੰਜਾਬ ਦੇ ਜ਼ਿਆਦਾਤਰ ਇਲਾਕੇ ਦੇ ਵਿੱਚ ਜੋ ਬਾਰਿਸ਼ ਤੇ ਤੇਜ਼ ਹਵਾਵਾਂ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ ਇਸ ਦੇ ਨਾਲ ਹੀ ਕਈ ਇਲਾਕੇ ਦੇ ਵਿੱਚ ਗੜੇਮਾਰੀ ਹੋਈ ਸੀ ਹਾਲਾਂਕਿ ਹੁਣ ਸੂਬੇ ਦੇ ਵਿੱਚ 4-5 ਦਿਨ ਮੌਸਮ ਸਾਫ਼ ਰਹਿੰਦਾ ਹੈ ਸਰਵੇ ਜੁਤਾਏ ਗਏ ਨੇ ਦੱਸਦੀ ਹੈ ਕਿ 24 ਫਰਵਰੀ ਤੋਂ ਇੱਕ ਨਵਾਂ ਪੱਛਮੀ ਪ੍ਰਵਾਹ ਸਰਗਰਮ ਹੋ ਸਕਦਾ ਜਿਸ ਦਾ ਅਸਰ ਪੰਜਾਬ ਦੇ ਮੌਸਮ ਤੇ ਦੇਖਣ ਨੂੰ ਮਿਲ ਸਕਦਾ ਹੈ ਇਸ ਦੇ ਮੱਦੇਨਜ਼ਰ ਮੌਸਮੀ ਪਾਗਲ 26 ਫਰਵਰੀ ਨੂੰ ਪੰਜਾਬ ਦੇ ਕਈ ਇਲਾਕੇ ਦੇ ਵਿੱਚ ਮੀਂਹ ਪੈਣ ਦੀ ਭਵਿੱਖਬਾਣੀ ਵੀ ਕਰ ਦਿੱਤੀ ਗਈ ਹੈ ਹਾਲਾਂਕਿ ਆਰਮਲੇ ਦਿਨਾਂ ਦੇ ਵਿੱਚ ਮੌਸਮ ਨੂੰ ਲੈ ਕੇ ਕਿਸੇ ਕਿਸਮ ਦਾ ਅਲਰਟ ਜਾਰੀ ਨਹੀਂ ਕੀਤਾ ਗਿਆ ਹੈ ਅਤੇ ਦਰਜੇ ਕਿ ਮੀਂਹ ਦੇ ਕਰਕੇ ਲੋਕਾਂ ਨੂੰ ਬੀਤੀ ਦਿਨੀ ਠੰਡ ਦਾ ਅਹਿਸਾਸ ਵੀ ਹੋਇਆ ਸੀ ਜਿਸ ਕਰਕੇ ਸਵੇਰ ਪਾਰ ਦੇ ਵਿੱਚ ਹੁਣ ਘੱਟ ਤੋਂ ਘੱਟ ਤਾਪਮਨ ਦੇ ਵਿੱਚ ਵਾਤਾਵਰਜ ਕੀਤਾ ਗਿਆ ਹੁਣ ਸਾਰੇ ਜ਼ਿਲ੍ਹਿਆਂ ਦੇ ਵਿੱਚ ਘੱਟ ਤੋਂ ਘੱਟ ਤਾਪਮਨ 10 ਡਿਗਰੀ ਤੋਂ ਉੱਪਰ ਪਹੁੰਚ ਚੁੱਕਾ ਹੈ ਅੱਜ ਬਹੁਤੇ ਇਲਾਕੇ ਦੇ ਵਿੱਚ ਧੁੱਪ ਖਿੜੀ ਹੋਈ ਹੈ ਜਿਸ ਕਰਕੇ ਲੋਕਾਂ ਨੂੰ ਠੰਡ ਤੋਂ ਰਾਹਤ ਮਿਲੀ ਹੈ ਇਸੇ ਤਰ੍ਹਾਂ ਲੋਕਾਂ ਨੂੰ ਠੰਡ ਤੋਂ ਰਾਹਤ ਮਿਲਣ ਦਾ سلسلہ جاری ਰਹੇਗਾ